ਦੇ ਲੰਘੇ Monsoon Session ਦੇ ਵਿੱਚ ਪਾਸ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਰਾਜਪਾਲ ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ। ਸੋ ਨਵੇਂ ਰਾਜਪਾਲ ਦੇ ਵੱਲੋਂ ਬਿੱਲ ਨੂੰ ਹਰੀ ਝੰਡੀ ਦਿੱਤੇ ਜਾਣ ਦੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਰਾਖਵੇਕਰਨ ਦੀ ਪੁਰਾਣੀ ਪ੍ਰਥਾ ਬਹਾਲ ਹੋ ਗਈ ਹੈ। ਸੂਬਾ ਸਰਕਾਰ ਅਕਤੂਬਰ ਦੇ ਅੱਧ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਦੇ ਰੋਹ ਦੇ ਵਿੱਚ ਹੈ ਤੇ ਹੁਣ ਸੋਧ ਬਿੱਲ ਨੂੰ ਪ੍ਰਵਾਨਗੀ ਮਿਲਣ ਦੇ ਨਾਲ ਹੁਣ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਤੇਜ਼ ਹੋ ਜਾਵੇਗੀ। ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੁਣ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣਗੀਆਂ। ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਹਜ਼ਾਰ ਪੰਚਾਇਤਾਂ ਨੇ ਤੇ ਇੱਕ ਸੌ ਤਰਵੰਜਾ ਬਲਾਕ ਸਮਿਤੀਆਂ ਤੇ ਤੇਈ ਜ਼ਿਲ੍ਹਾ ਪਰਿਸ਼ਦ ਨੇ। ਸੋ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਰਾਜਪਾਲ ਦੇ ਵੱਲੋਂ ਮਨਜ਼ੂਰੀ ਦੇ ਮਿਲ ਚੁੱਕੀ ਹੈ। ਨਵੇਂ ਰਾਜਪਾਲ ਦੇ ਵੱਲੋਂ ਬਿੱਲ ਨੂੰ ਹਰੀ ਝੰਡੀ ਵੀ ਦੇ ਦਿੱਤੀ ਗਈ ਹੈ। ਸੋ ਪੁਰਾਣੀ ਪ੍ਰਥਾ ਬਹਾਲ ਹੋ ਚੁੱਕੀ ਹੈ ਪੰਚਾਇਤੀ ਚੋਣਾਂ ਦੇ ਵਿੱਚ। ਅਕਤੂਬਰ ਦੇ ਅੱਧ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਦੇ ਰੌ ਦੇ ਵਿੱਚ ਹੈ ਸੂਬਾ ਸਰਕਾਰ ਤੇ ਹੁਣ ਤੇਜ਼ ਹੋ ਜਾਵੇਗੀ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ। ਸੋ ਕੁਲਵੀਰ, ਅੱਜ ਜਿਹੜਾ ਕਿ ਪੰਚਾਇਤੀ ਰਾਜ ਬਿੱਲ ਨੂੰ ਜਿਹੜੀ ਕਿ ਰਾਜਪਾਲ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ, ਹੁਣ ਪਾਰਟੀ ਜਿਹੜੀ ਕਿ ਸੂਬਾ ਸਰਕਾਰ ਹੈ ਇਸ ਦੇ ਵੱਲ ਜਿਹੜਾ ਕਿ ਧਿਆਨ ਦੇਵੇਗੀ ਪੂਰੀ ਤਾਕਤ ਦੇ ਨਾਲ, ਜਿਹੜੀ ਕਿ ਇਹ ਜਿਹੜੀ ਕਿ ਪੁਰਾਣੀ ਪ੍ਰਥਾ ਹੈ ਉਸ ਨੂੰ ਵੀ ਬਹਾਲ ਕਰ ਦਿੱਤਾ ਗਿਆ ਹੈ।
ਦੇਖੋ, ਬਿਲਕੁਲ ਪੰਚਾਇਤੀ ਚੋਣ ਡਰਾਫਟ ਜਿਹੜਾ ਸੰਸ਼ੋਧਨ ਦਾ ਡਰਾਫਟ ਜਦੋਂ ਸਰਕਾਰ ਨੇ ਤਿਆਰ ਕੀਤਾ ਸੀ ਤਾਂ ਉਸ ਵੇਲੇ ਸਰਕਾਰ ਦੇ ਧਿਆਨ ਵਿੱਚ ਇਹ ਸੀ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਉੱਥੇ ਤੱਕ ਰਾਜਨੀਤੀ ਜੇ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਵਿਰੋਧ ਜਿਹੜੇ ਹੈਗੇ ਨੇ ਜਾਂ ਫਿਰ ਇਹ ਕਿਹਾ ਜਾਵੇ ਕਿ ਪਿੰਡਾਂ ਦਾ ਜਿਹੜਾ ਆਪਸੀ ਇੱਕ ਮਿਲਵਰਤਨ ਦਾ ਮਾਹੌਲ ਹੈ ਉਹ ਖਤਮ ਹੁੰਦਾ ਹੈ ਤੇ ਪੰਜਾਬ ਦਾ ਜਿਹੜਾ ਪਹਿਚਾਣ ਹੈ ਇੱਕ ਸਭ ਤੋਂ ਵੱਡੀ ਉਹ ਆਪਸੀ ਮਾਹੌਲ ਦੇ ਨਾਲ ਹੀ ਹੈ, ਕਿਉਂਕਿ ਪੰਜਾਬ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਇੱਕ ਪਿੰਡ ਨੂੰ ਇੱਕ ਘਰ ਦੀ ਤਰ੍ਹਾਂ ਸਮਝ ਕੇ ਜਿਹੜਾ ਹੈਗਾ ਉਹ ਵਿਚਰਦੇ ਨੇ ਤੇ ਇਸੇ ਜਿਸ ਤਰ੍ਹਾਂ ਦੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਰਾਜਨੀਤਿਕ ਦਖਲ ਹੁੰਦਾ ਹੈ ਤਾਂ ਉਹ ਕਿਤੇ ਨਾ ਕਿਤੇ ਇਹ ਮਾਹੌਲ ਜਿਹੜਾ ਹੈਗਾ ਉਸ ਨੂੰ ਉਸ ਦੇ ਵਿੱਚ ਜ਼ਹਿਰ ਘੋਲਣ ਦਾ ਕੰਮ ਕਰਦਾ ਹੈ।
ਜੀ
ਤਾਂ ਇਹ ਜਿਹੜਾ ਡਰਾਫਟ ਤਿਆਰ ਕੀਤਾ ਸੀ ਸਰਕਾਰ ਨੇ, ਇਸ ਦੇ ਪਿੱਛੇ ਇੱਕ ਵੱਡਾ ਇਹ ਇਹ ਵੀ ਕਾਰਨ ਸੀ ਕਿ ਪਿੰਡਾਂ ਦਾ ਮਾਹੌਲ ਜਿਹੜਾ ਹੈ ਉਸ ਨੂੰ ਸੁਖਾਵਾਂ ਬਣਾਇਆ ਜਾਵੇ।
ਜੀ
ਇਸੇ ਕਰਕੇ ਇਸ ਬਿੱਲ ਦੇ ਵਿੱਚ ਇਹ ਆਪਸ਼ਨ ਲੈ ਕੇ ਆਂਦਾ ਸੀ ਕਿ ਇਸ ਦੇ ਨਾਲ ਜਿਹੜੀਆਂ ਪਾਰਟੀਆਂ ਨੇ ਉਹ ਆਪਣੇ ਪਾਰਟੀ ਚਿੰਨ੍ਹ ਉੱਤੇ ਚੁਣਾਵ ਜਿਹੜੀ ਹੈਗਾ ਚੋਣ ਜਿਹੜਾ ਹੈਗਾ ਉਹ ਨਹੀਂ ਲੜ ਸਕਣਗੀਆਂ। ਤਾਂ ਇਹ ਬਿੱਲ ਜਿਹੜਾ ਹੈਗਾ ਇੱਕ ਬੜਾ ਮਹੱਤਵਪੂਰਨ ਬਿੱਲ ਸੀ ਤੇ ਹੁਣ ਇਹ ਕਿਉਂਕਿ ਇਸ ਨੂੰ ਰਾਜਪਾਲ ਵੱਲੋਂ ਜਿਹੜਾ ਹੈਗਾ ਮਨਜ਼ੂਰੀ ਮਿਲ ਗਈ ਹੈ, ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀਆਂ ਪੈਂਡਿੰਗ ਚੋਣਾਂ ਪਈਆਂ ਨੇ ਪੰਚਾਇਤੀ ਚੋਣਾਂ, ਉਹ ਅਕਤੂਬਰ ਦੇ ਵਿੱਚ ਸਰਕਾਰ ਕਰਵਾਉਣ ਦੀ ਤਿਆਰੀ ਹੋ ਸਕਦਾ ਹੈ ਕਿ ਅਕਤੂਬਰ ਦੇ ਵਿੱਚ ਉਹਨਾਂ ਨੂੰ ਸਿਰੇ ਚਾੜਤਾ ਜਾਵੇ।
ਜੀ ਬਿਲਕੁਲ, ਅਕਤੂਬਰ ਦੇ ਮੱਧ ਵਿੱਚ ਹੋਣਗੀਆਂ ਚੋਣਾਂ। ਸੂਬਾ ਸਰਕਾਰ ਦੇ ਵੱਲੋਂ ਜਿਹੜੀ ਕਿ ਤਿਆਰੀਆਂ ਵੀ ਪੂਰੀ ਕਰ ਲਈਆਂ ਗਈਆਂ ਨੇ, ਪੂਰੀ ਤਾਕਤ ਤੇ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਜਿਹੜੇ ਕਿ ਪੁਰਾਣੀ ਪ੍ਰਥਾ ਨੂੰ ਬਹਾਲ ਕੀਤਾ ਗਿਆ ਹੈ, ਚੋਣ ਚੋਣ ਨਿਸ਼ਾਨ ਤੇ ਨਹੀਂ ਹੋਣੇ ਤੇ ਪੰਚਾਇਤੀ ਚੋਣਾਂ ਹੋਣਗੀਆਂ ਤੇ ਲੋਕਾਂ ਦਾ ਵੀ, ਪਿੰਡ ਦੇ ਲੋਕਾਂ ਦਾ ਵੀ ਵਿਸ਼ਵਾਸ ਹੈ ਜਿਹੜਾ ਕਿ ਜਿੱਤੇਗੀ ਸੂਬਾ ਸਰਕਾਰ।
ਬਿਲਕੁਲ ਕਿਹਾ ਜਾ ਸਕਦਾ, ਕਿਉਂਕਿ ਪਿੰਡ ਦੇ ਜਿਹੜੇ ਆਮ ਲੋਕ ਨੇ, ਜਿਹੜੇ ਰਾਜਨੀਤੀ ਤੋਂ ਦੂਰ ਰਹਿ ਕੇ ਜਿਹੜਾ ਹੈਗਾ ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਵੱਡੀ ਰਾਹਤ ਵਾਲੀ ਖਬਰ ਜਿਹੜੀ ਹੈਗੀ ਹੈ ਉਹ ਹੈ, ਕਿਉਂਕਿ ਪਿੰਡਾਂ ਦੇ ਜਿਹੜਾ ਮਾਹੌਲ ਹੈ ਉਹ ਖਾਸ ਤੌਰ ਤੇ ਪੰਜਾਬ ਜਾਣਿਆ ਵੀ ਇਸੇ ਕਰਕੇ ਜਾਂਦਾ, ਕਿਉਂਕਿ ਪੰਜਾਬ ਦੇ ਲੋਕੀ ਜਿਹੜੇ ਹੈਗੇ ਨੇ ਉਹ ਮਿਲਵਰਤਨ ਦੇ ਨਾਮ ਦੇ ਨਾਂ ਤੋਂ ਜਾਣੇ ਜਾਂਦੇ ਨੇ।
ਜੀ ਜੀ ਬਿਲਕੁਲ।
ਪਰੰਤੂ ਜਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਜਾਂ ਫਿਰ ਇਹ ਕਿਹਾ ਜਾਵੇ ਕਿ ਘਰ ਘਰ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਰਾਜਨੀਤੀ ਦੀ ਐਂਟਰੀ ਹੋਈ ਹੈ ਹੋਈ ਹੈ ਤੇ ਉਹ ਕਿਤੇ ਨਾ ਕਿਤੇ ਵੈਰ ਵਿਰੋਧ ਜਿਹੜੇ ਹੈਗੇ ਨੇ ਉਹ ਖੜਾ ਖੜੇ ਕਰ ਦਿੰਦੀ ਹੈ, ਦੀਵਾਰਾਂ ਜਿਹੜੀਆਂ ਹੈਗੀਆਂ ਉਹ ਰਾਜਨੀਤੀ ਖੜਾ ਕਰ ਦਿੰਦੀ ਹੈ ਲੋਕਾਂ ਦੇ ਵਿੱਚ। ਤੇ ਇਸ ਕਰਕੇ ਇਹ ਮਾਹੌਲ ਜਿਹੜਾ ਹੈਗਾ ਆਪਸੀ ਮਿਲਵਰਤਨ ਦਾ, ਆਪਸੀ ਭਾਈਚਾਰੇ ਦਾ, ਇਸ ਨੂੰ ਕਾਇਮ ਰੱਖਿਆ ਜਾ ਸਕੇ ਜਾਂ ਫਿਰ ਇਸ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ, ਇਸ ਪੱਖੋਂ ਇਹ ਇੱਕ ਚੰਗੀ ਗੱਲ ਲੋਕਾਂ ਦੇ ਲਈ ਵੀ ਹੈ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਲਈ ਵੀ ਹੈ, ਤੇ ਜਿਹੜੀ ਸਰਕਾਰ ਦੀ ਸੋਚ ਹੈ ਇਸ ਬਿੱਲ ਦੇ ਪਿੱਛੇ, ਉਸ ਨੂੰ ਵੀ ਕਿਤੇ ਨਾ ਕਿਤੇ ਇੱਕ ਵੱਡਾ ਹੁੰਗਾਰਾ ਜਿਹੜਾ ਹੈਗਾ ਲੋਕਾਂ ਵੱਲੋਂ ਮਿਲ ਸਕਦਾ।
ਜੀ ਬਿਲਕੁਲ ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਜਿਹੜੀ ਕਿ ਰਾਜਪਾਲ ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੈ, ਨਵੇਂ ਰਾਜਪਾਲ ਦੇ ਵੱਲੋਂ ਹਰੀ ਝੰਡੀ ਦਿਖਾ ਦਿੱਤੀ ਗਈ ਹੈ। ਪੰਚਾਇਤੀ ਚੋਣਾਂ 'ਚ ਰਾਖਵੇਕਰਨ ਦੀ ਪੁਰਾਣੀ ਪ੍ਰਥਾ ਬਹਾਲ ਹੋ ਚੁੱਕੀ ਹੈ। ਅਕਤੂਬਰ ਦੇ ਅੱਧ ਦੇ ਵਿੱਚ ਇਹ ਪੰਚਾਇਤੀ ਚੋਣਾਂ ਕਰਵਾਏਗੀ ਸੂਬਾ ਸਰਕਾਰ। ਹੁਣ ਤੇਜ਼ ਹੋ ਜਾਵੇਗੀ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ। ਹੁਣ ਕੋਈ ਵੀ ਚੋਣ ਨਿਸ਼ਾਨ ਨਹੀਂ ਹੋਵੇਗਾ ਕਿਸੇ ਵੀ ਪਾਰਟੀ ਦਾ। ਸੋ ਲੋਕਾਂ ਦਾ ਵਿਸ਼ਵਾਸ ਵੀ ਜਿੱਤੇਗੀ ਸੂਬਾ ਸਰਕਾਰ। ਸੋ ਉਹਨਾਂ ਦੇ ਵੱਲੋਂ ਰਾਖਵਾਂਕਰਨ ਦੀ ਜਿਹੜੀ ਕਿ ਪੁਰਾਣੀ ਪ੍ਰਥਾ ਹੈ ਉਸ ਨੂੰ ਬਹਾਲ ਕਰ ਦਿੱਤਾ ਗਿਆ ਹੈ। ਸੋ ਪੂਰੀ ਤਿਆਰੀ ਹੈ ਜਿਹੜੀ ਕਿ ਉਹ ਸੂਬਾ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਪੰਚਾਇਤੀ ਚੋਣਾਂ 'ਚ ਹੁਣ ਰਾਖਵੇਂ।